ਰਾਮਾ ਮੰਡੀ ਦੇ ਅਧੀਨ ਆਉਂਦਾ ਇੱਕ ਹੋਟਲ, ਜਿੱਥੇ ਇੱਕ ਮੁੰਡੇ ਦੇ ਵੱਲੋਂ ਚੌਵੀ ਸਾਲ ਦੀ ਕੁੜੀ ਨੂੰ Red Bull ਦੇ ਵਿੱਚ ਕੋਈ ਨਸ਼ੀਲੀ ਵਸਤੂ ਪਵਾ ਕੇ ਉਸ ਦੇ ਨਾਲ ਸਰੀਰਕ ਸਬੰਧ ਬਣਾਏ ਗਏ ਨੇ। ਇਸ ਸਬੰਧ ਵਿੱਚ ਲੜਕੀ ਦੇ ਵੱਲੋਂ ਮੁੰਡੇ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਹਾਲਾਂਕਿ ਇਸ ਮਾਮਲੇ 'ਚ ਅਜੇ ਤੱਕ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਪੀੜਤ ਕੁੜੀ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂਰਪੁਰ ਤਹਿਸੀਲ ਫਿਲੌਰ ਦੇ ਅਧੀਨ ਆਉਂਦਾ ਇੱਕ ਪਿੰਡ, ਜਿੱਥੋਂ ਦੀ ਉਹ ਰਹਿਣ ਵਾਲੀ ਹੈ, ਅਲੱਗ-ਅਲੱਗ ਪ੍ਰੋਗਰਾਮਾਂ ਦੇ ਵਿੱਚ ਹੋਸਟਿੰਗ ਦਾ ਕੰਮ ਕਰਦੀ ਹੈ ਤੇ ਅਮਨਦੀਪ ਸਿੰਘ ਲਾਲੀ ਦੇ ਨਾਲ ਉਸ ਦੀ ਮੁਲਾਕਾਤ ਚਾਰ ਮਹੀਨੇ ਪਹਿਲਾਂ ਹੁੰਦੀ ਹੈ। ਉਸ ਤੋਂ ਬਾਅਦ ਉਹ ਦੋ ਤਿੰਨ ਵਾਰ ਮਿਲਦੇ ਨੇ ਤੇ ਪੱਚੀ ਅਕਤੂਬਰ ਨੂੰ ਰਾਤ ਕਰੀਬ ਦਸ ਵਜੇ ਉਹ ਲੜਕਾ ਜਿਸ ਨੇ ਆਪਣੇ ਮੋਬਾਈਲ ਫੋਨ ਤੋਂ ਉਸ ਨੂੰ ਫੋਨ ਕੀਤਾ ਕਿ ਅੱਜ ਮਿਲਣਾ ਹੈ ਤੇ ਸਵੇਰੇ ਅਸੀਂ ਦੋਵਾਂ ਨੇ ਵਿਆਹ ਕਰਨਾ ਹੈ। ਬਸ ਇਸ ਤੋਂ ਬਾਅਦ ਉਹ ਰਾਤ ਨੂੰ ਹੋਟਲ ਦੇ ਵਿੱਚ ਰੁਕਦੇ ਨੇ। ਇਸ ਦਰਮਿਆਨ ਕੁੜੀ ਦਾ ਇਹ ਕਹਿਣਾ ਕਿ ਉਸ ਨੂੰ ਕੋਈ ਨਸ਼ੀਲੀ ਚੀਜ਼ ਪਿਆਈ ਗਈ ਹੈ ਤੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਨੇ। ਸਵੇਰੇ ਜਦ ਉਸ ਨੂੰ ਹੋਸ਼ ਆਇਆ ਤਾਂ ਉਸ ਨੂੰ ਪਤਾ ਲੱਗਿਆ ਉਸ ਦੇ ਸਰੀਰ ਤੇ ਵੀ ਕਾਫੀ ਨਿਸ਼ਾਨ ਪਾਏ ਗਏ ਨੇ। ਤਾਂ ਮੈਡੀਕਲ ਕਰਵਾਉਣ ਤੋਂ ਬਾਅਦ ਹੁਣ ਪੁਲਿਸ ਦਾ ਇਹ ਕਹਿਣਾ ਹੈ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਹੀਂ ਜੀ, ਉਹ ਫਿਲਹਾਲ ਹਜੇ ਉਹਨੂੰ ਵੈਰੀਫਾਈ ਕਰ ਰਹੇ। She has given a complaint ਕਿ ਉਹਨਾਂ ਦੇ ਨਾਲ ਅ, ਉਹ- ਉਹਨਾਂ ਦੇ ਕੋਈ ਜਾਣਕਾਰ ਸੀਗੇ ਜਿਹਨੇ ਉਹਨਾਂ ਦੇ ਨਾਲ ਗਲਤ ਹਰਕਤ ਕੀਤੀ ਹੈ।
ਜੀ।
ਉਹ ਚੀਜ਼ ਹਜੇ ਵੈਰੀਫਾਈ ਕਰ ਰਹੇ।
ਜੀ।
ਨਹੀਂ, ਰਿਸ਼ਤੇਦਾਰੀ ਤਾਂ ਨਹੀਂ ਹਜੇ ਤੱਕ ਉਹ ਕਲੀਅਰ ਹੋਇਆ, ਬਟ ਪੁਰਾਣਾ ਕੋਈ ਨੋਨ ਸੀਗਾ ਇਹਨਾਂ ਦਾ, ਉਹਨਾਂ ਦੇ ਖਿਲਾਫ ਐਲੀਗੇਸ਼ਨ ਲਾਇਆ ਜੀ।
ਜੀ। ਜੀ।
ਹਜੇ ਫਿਲਹਾਲ ਸਾਰਾ ਕੁਝ ਫਰੈਸ਼ ਕੰਪਲੇਂਟ ਹੈਗੀ ਜੀ, ਉਹਦੇ ਅੰਦਰ investigation C. She is twenty-four years old ਜੀ। ਉਹ ਡਿਟੇਲਸ ਮੈਂ ਹਜੇ ਡਿਸਕਲੋਜ਼ ਨਹੀਂ ਕਰ ਸਕਦੀ, ਉਹਦੀ ਆਇਡੈਂਟੀਟੀ ਸਾਨੂੰ ਪ੍ਰੀਜ਼ਰਵ ਕਰਨੀ, ਉਹ ਸਾਰੀ ਚੀਜ਼ें ਹਜੇ ਵੈਰੀਫਾਈ ਕਰਨੀ ਹੈ ਜੀ। ਜੋ ਵੀ ਉਹਦਾ ਬਿਆਨ ਹੋਗਾ ਜੀ, ਉਸ ਹਿਸਾਬ ਨਾਲ ਐਫ ਆਈ ਆਰ ਰਜਿਸਟਰ।